Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਪੈਰਾ ਰਚਨਾ ਕਰਾਂਗੇ, ਪੜ੍ਹਨਾ, ਯਾਨੀ ਕਿ ਸਟੱਡੀ, ਠੀਕ ਹੈ? Now let's start. ਪੜ੍ਹਨ ਦਾ ਸ਼ੌਂਕ ਹਰ ਪ੍ਰਕਾਰ ਦੇ ਸ਼ੌਂਕਾਂ ਤੋਂ ਉੱਪਰ ਹੈ, ਜੋ ਜ਼ਿੰਦਗੀ ਦੀ ਹਰ ਪ੍ਰਕਾਰ ਦੀ ਵਿੱਦਿਆ ਪੜ੍ਹਨ ਨਾਲ ਹੀ ਪ੍ਰਾਪਤ ਹੋ ਸਕਦਾ ਹੈ। ਪੜ੍ਹਨ ਨਾਲ ਮਨੁੱਖ ਦਾ ਦਿਮਾਗ ਰੋਸ਼ਨ ਹੁੰਦਾ ਹੈ। ਪੁਸਤਕਾਂ ਨਾਲ ਮਨੁੱਖ ਆਪਣੇ ਆਪ ਨੂੰ, ਆਪਣੀ ਜ਼ਿੰਦਗੀ ਨੂੰ, ਆਪਣੇ ਸਮਾਜਿਕ ਚੌਗਿਰਦੇ ਨੂੰ, ਆਪਣੇ ਫਰਜ਼ਾਂ ਨੂੰ, ਆਪਣੇ ਹੱਕਾਂ ਨੂੰ ਚੰਗੀ ਤਰ੍ਹਾਂ ਸਮਝ ਸਕਦਾ ਹੈ। ਯਾਨੀ ਕਿ ਜੇ ਉਹਨੇ ਪੜ੍ਹਾਈ ਕੀਤੀ ਹੋਏਗੀ ਤਾਂ ਉਹਨੂੰ ਆਪਣੇ ਜ਼ਿੰਦਗੀ ਦੇ ਜਿਹੜੇ ਵੀ ਫਰਜ਼ ਹੈਗੇ, ਹੱਕ ਹੈਗੇ, ਉਹਨੂੰ ਸਮਝ ਸਕਦਾ ਕਿ ਕਿਹੜਾ ਉਹਦੇ ਵਾਸਤੇ ਸਹੀ ਹੈ, ਕਿਹੜਾ ਰਾਹ ਉਹਦੇ ਵਾਸਤੇ ਗਲਤ ਹੈ, ਠੀਕ ਹੈ। ਪੜ੍ਹਾਈ ਹੀ ਇੱਕ ਅਜਿਹਾ ਖਜ਼ਾਨਾ ਹੈ ਜੋ ਵੰਡਣ ਨਾਲ ਲਗਾਤਾਰ ਵੱਧਦਾ ਚਲਾ ਜਾਂਦਾ ਹੈ। ਕਿ ਪੜ੍ਹਾਈ ਇਹੋ ਜਿਹਾ ਖਜ਼ਾਨਾ, ਜੇ ਅਸੀਂ ਕਿਸੇ ਦੂਜੇ ਨੂੰ ਦੇਵਾਂਗੇ ਤਾਂ ਸਾਡੇ ਗਿਆਨ 'ਚ ਹੋਰ ਵਾਧਾ ਹੋਏਗਾ। ਸਾਡੇ ਕੋਲ ਲੋਕੀ ਧਨ ਦੌਲਤ ਖੋਹ ਸਕਦੇ, ਪਰ ਪੜ੍ਹਾਈ ਸਾਡੇ ਕੋਲ ਕੋਈ ਵੀ ਖੋਹ ਨਹੀਂ ਸਕਦਾ ਅਤੇ ਕੋਈ ਵੀ ਇਸ ਨੂੰ ਚੁਰਾ ਨਹੀਂ ਸਕਦਾ। ਦੇਸ਼ਾਂ ਵਿਦੇਸ਼ਾਂ, ਸਾਇੰਸ ਅਤੇ ਕਲਾ, ਮਨੁੱਖ ਅਤੇ ਬ੍ਰਹਿਮੰਡ ਪ੍ਰਤੀ ਗਿਆਨ ਨੂੰ ਸਿਰਫ ਪੜ੍ਹਨ ਨਾਲ ਪ੍ਰਾਪਤ ਕੀਤਾ ਜਾ ਸਕਦਾ ਹੈ। ਪੜ੍ਹਨ ਦਾ ਅਰਥ ਇਹ ਵੀ ਨਹੀਂ ਕਿ ਕੋਈ ਵਿਅਕਤੀ ਦਿਨ ਰਾਤ ਪੜ੍ਹਨ ਦੇ ਵਿੱਚ ਹੀ ਮਸਤ ਰਹੇ, ਜਾਂ ਜੇ ਪੜ੍ਹੇ ਤਾਂ ਗਲਤ ਕਿਸਮ ਦੀਆਂ ਪੁਸਤਕਾਂ ਅਤੇ ਰਸਾਲੇ ਆਦਿ ਪੜ੍ਹੇ। ਪੜ੍ਹਨ ਦਾ ਇਹ ਵੀ ਮਤਲਬ ਨਹੀਂ ਕਿ ਸਾਰਾ ਦਿਨ ਕਿਤਾਬਾਂ ਲੈ ਕੇ ਬੈਠੇ ਰਹਿਣਾ। ਕਈ ਬੱਚੇ ਕੀ ਕਰਦੇ, ਸਾਰਾ ਦਿਨ ਕਿਤਾਬਾਂ ਲੈ ਕੇ ਪੜ੍ਹਦੇ ਰਹਿੰਦੇ, ਬੈਠੇ ਰਹਿੰਦੇ ਆ, ਪੜ੍ਹਦੇ ਨਹੀਂ ਆ ਉਹ। ਫਿਰ ਉਹ ਇਹ ਕਹਿੰਦੇ ਕਿ ਅਸੀਂ ਤਾਂ ਪੜ੍ਹਦੇ ਪਏ ਹਾਂ, ਉਹਨਾਂ ਦਾ ਧਿਆਨ ਨਹੀਂ ਉੱਥੇ ਹੁੰਦਾ। ਅਤੇ ਕਈ ਬੱਚੇ ਹੁੰਦੇ ਪੰਜ ਮਿੰਟ ਜਾਂ ਅੱਧਾ ਘੰਟਾ ਪੜ੍ਹਨਗੇ, ਉਹਨਾਂ ਨੂੰ ਸਾਰੀ ਤਿਆਰੀ ਹੋ ਜਾਂਦੀ ਹੈ, ਠੀਕ ਹੈ। ਜਦੋਂ ਪੜ੍ਹਨਾ, ਫੋਕਸ ਨਾਲ ਪੜ੍ਹਨਾ। ਅਤੇ ਕਈ ਬੱਚੇ ਕੀ ਕਰਦੇ ਆ, ਗਲਤ ਕਿਤਾਬਾਂ ਲੈ ਕੇ ਜਾਂ ਕੋਮਿਕਸ ਵਗੈਰਾ ਪੜ੍ਹਦੇ ਆ ਅਤੇ ਕਹਿਣ ਨੂੰ ਕਹਿਣਗੇ ਅਸੀਂ ਪੜ੍ਹਦੇ ਹਾਂ, ਉਹ ਵੀ ਕੰਮ ਗਲਤ ਹੈ। ਪੜ੍ਹਨ ਦਾ ਸੰਬੰਧ ਸਿਰਫ ਚੰਗੀਆਂ, ਜੀਵਨ ਲਈ ਨਰੋਈ ਸੇਧ ਵਾਲੀਆਂ, ਯਾਨੀ ਕਿ ਜਿਹੜੇ ਜੀਵਨ ਲਈ ਫਾਇਦੇਮੰਦ ਕਿਤਾਬਾਂ ਹੋਣ, ਅਧਿਆਤਮਿਕ ਜਿਵੇਂ ਪਰਮਾਤਮਾ ਦੀਆਂ ਕਿਤਾਬਾਂ ਅਤੇ ਹੋਰ ਪ੍ਰਕਾਰ ਦੇ ਮਨੁੱਖੀ ਗਿਆਨ ਦੀਆਂ ਪੁਸਤਕਾਂ ਤੋਂ ਹੈ। ਵਿਦਵਾਨਾਂ ਨੇ ਮਨੁੱਖ ਦਾ ਤੀਜਾ ਨੇਤਰ ਵਿੱਦਿਆ ਨੂੰ ਆਖਿਆ ਹੈ, ਯਾਨੀ ਕਿ ਤੀਸਰਾ ਨੇਤਰ ਵਿੱਦਿਆ। ਵਿੱਦਿਆ ਹੋਏਗੀ ਤੇ ਮਨੁੱਖ ਕਿਤੇ ਵੀ ਕਾਮਯਾਬੀ ਪ੍ਰਾਪਤ ਕਰ ਸਕਦਾ, ਕਿਉਂਕਿ ਵਿੱਦਿਆ ਉਹਦਾ ਇੱਕ ਧਨ ਹੈਗਾ ਜਿਹੜਾ ਉਹ ਕੋਈ ਵੀ ਨਹੀਂ ਖੋਹ ਸਕਦਾ, ਠੀਕ ਹੈ।